Guys, welcome back to my channel. ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ ਸਾਰੇ ਪਏ ਹੋਏ ਨੇ। ਆਪ ਹੈ ਅਰਮਾਨ। ਹੈਲੋ ਅਰਮਾਨ।
ਹੈਲੋ।
ਸੋ ਨਾਨੀ ਜੀ, ਅੱਜ ਮੈਂ ਤੁਹਾਡੇ ਤੋਂ ਕੁਝ ਪੁੱਛਣਾ ਚਾਹੁੰਦੀ ਹਾਂ। ਤੁਸੀਂ ਆਪਣੇ ਸਕੂਲ ਦੇ ਵੇਲੇ ਦੀ ਕੋਈ ਗੱਲ ਦੱਸੋ।
ਕੀ ਪੁੱਛਣਾ? ਮੈਂ ਆਪਣੇ ਸਕੂਲ ਦੇ ਵੇਲੇ ਦੀ, ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਨਾ, ਅਸੀਂ ਮਾਸਟਰਾਂ ਤੋਂ ਬਹੁਤ ਡਰਦੇ ਹੁੰਦੇ ਸੀਗੇ।
ਹਾਂਜੀ। ਹਾਂ। ਕਿਉਂ?
ਉਦੋਂ ਅਸੀਂ ਮਾਸਟਰ ਭੈਣ ਜੀ ਕਹਿੰਦੇ ਹੁੰਦੇ ਸੀਗੇ।
ਹਾਂ।
ਮੈਡਮ ਨੂੰ ਅਸੀਂ ਭੈਣ ਜੀ ਕਹਿੰਦੇ ਹੁੰਦੇ ਸੀ ਅਤੇ ਟੀਚਰ ਨੂੰ ਜਾਣੀ ਮੈਡਮ ਅਸੀਂ ਕਹਿੰਦੇ ਹੁੰਦੇ ਮਾਸਟਰ, ਅਧਿਆਪਕ ਨੂੰ ਅਸੀਂ ਮਾਸਟਰ ਕਹਿੰਦੇ ਹੁੰਦੇ ਸੀਗੇ, ਹੈ ਨਾ। ਅਤੇ ਜਾਣੀ ਮਾਸਟਰ ਨੂੰ ਤਾਂ ਮਾਸਟਰ ਹੀ ਕਹਿਣਾ, ਜਿੱਦਾਂ ਹੁਣ ਤੁਸੀਂ ਸਰ ਕਹਿੰਦੇ ਆ, ਉਦੋਂ ਅਸੀਂ ਮਾਸਟਰ ਕਹਿੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਉਦੋਂ ਸਾਨੂੰ, ਤੈਨੂੰ ਪਤਾ, ਉਦੋਂ ਸਾਨੂੰ ਹੈ ਨਾ ਮਾਸਟਰ ਕੁੱਟਦੇ ਵੀ ਬਹੁਤ ਹੁੰਦੇ ਸੀਗੇ। ਹਾਂ, ਸਾਨੂੰ ਕੁੱਟਦੇ ਹੁੰਦੇ ਸੀ ਬਹੁਤ। ਫਿਰ ਜੇ ਅਸੀਂ ਘਰ ਜਾ ਕੇ ਦੱਸਦੇ ਹੁੰਦੇ ਸੀ ਨਾ ਸਾਨੂੰ ਅੱਜ ਮਾਸਟਰ ਨੇ ਕੁੱਟਿਆ, ਅਤੇ ਉਲਟਾ ਸਾਡੇ ਮੰਮੀ ਪਾਪਾ ਹੀ ਚੱਲ ਜਾਂਦੇ ਹੁੰਦੇ ਸੀ ਮਾਸਟਰ ਦੇ ਕੋਲ ਕਹਿਣ, ਇਹਨੇ ਕੋਈ ਸ਼ਰਾਰਤ ਕੀਤੀ ਹੋਣੀ, ਮਾਸਟਰ ਜੀ ਇਹਨੂੰ ਹੋਰ ਕੁੱਟਿਓ, ਜੇ ਕੋਈ ਸ਼ਰਾਰਤ ਕਰਦਾ ਨਾ ਇਹਨੂੰ ਹੋਰ ਕੁੱਟਿਓ।
ਹਾਂ।
ਫਿਰ ਸਾਡੇ ਵੇਲੇ ਪਤਾ ਕੀ ਹੁੰਦਾ ਸੀ, ਜਿਹੜੀਆਂ ਅਸੀਂ ਘਰ ਵੀ ਕੋਈ ਸ਼ਰਾਰਤ ਕਰਦੇ ਹੁੰਦੇ ਸੀ ਨਾ, ਮੰਨ ਲਓ ਜੇ ਮੰਮੀ ਦੇ ਆਖੇ ਨਹੀਂ ਲੱਗੇ ਜਾਂ ਆਪਣੇ ਡੈਡੀ ਦੇ ਆਖੇ ਨਹੀਂ ਲੱਗੇ, ਸਾਡੇ ਮੰਮੀ ਡੈਡੀ ਉੱਠ ਕੇ ਮਾਸਟਰ ਭੈਣ ਜੀ ਕੋਲ ਚਲੇ ਜਾਂਦੇ।
ਹਾਂਜੀ।
ਪਤਾ ਪਤਾ ਕੀ ਕਹਿੰਦੇ ਹੁੰਦੇ ਸੀ ਜੀ, ਆਹ ਦੇਖ ਲਓ, ਇਹਨੇ ਕੱਲ੍ਹ ਮੱਝ ਨੂੰ ਪਾਣੀ ਨਹੀਂ ਪਿਲਾਇਆ। ਅੱਗੇ ਅਸੀਂ ਨਲਕੇ ਗੇੜ ਗੇੜ ਕੇ ਪਾਣੀ ਪਿਲਾਉਂਦੇ ਹੁੰਦੇ ਸੀਗੇ।
ਹਾਂਜੀ।
ਹਾਂ, ਉਹ ਵੀ ਸ਼ਿਕਾਇਤ ਲਾ ਦਿੰਦੇ ਹੁੰਦੇ ਸੀ। ਫਿਰ ਸਾਨੂੰ ਵੀ ਉਹਨਾਂ ਨੂੰ ਹੁੰਦਾ ਸੀ ਵੀ ਮਾਸਟਰਾਂ ਤੋਂ ਡਰੂਗੇ ਇਹ। ਅੱਜ ਕੱਲ੍ਹ ਤਾਂ ਬੱਚੇ ਨੂੰ ਝਿੜਕ ਦੇਣ ਮਾੜਾ ਮੋਟਾ ਟੀਚਰ ਅਤੇ ਮਾਂ ਪਿਓ ਝੱਟ ਚੱਲ ਜਾਂਦੇ ਆ ਮਗਰ, ਹਾਏ ਸਾਡੇ ਬੱਚੇ ਨੂੰ ਕੁਛ ਨਹੀਂ ਕਹਿਣਾ, ਸਾਡੇ ਬੱਚੇ ਨੂੰ ਕੁਛ ਨਹੀਂ ਕਹਿਣਾ।
ਹੂੰ।
ਸਾਡੇ ਵਾਰੀ ਨਹੀਂ ਸੀ ਇੱਦਾਂ ਹੁੰਦਾ ਹੁੰਦਾ। ਸਾਡੇ ਵਾਰੀ ਤਾਂ ਚੰਗੀ ਤਰ੍ਹਾਂ ਫੈਂਟਾ ਲਾਉਂਦੇ ਹੁੰਦੇ ਸੀ ਜਾ ਕੇ ਕਿ ਚੰਗੀ ਤਰ੍ਹਾਂ ਭੰਨੋ ਇਹਨਾਂ ਨੂੰ, ਨਿਆਣਿਆਂ ਸਾਡਿਆਂ ਨੂੰ। ਤਾਂ ਫਿਰ ਜੇ ਕੋਈ ਘਰ ਕੋਈ ਵੀ ਗੱਲ ਹੋਣੀ ਜਾਂ ਅਤੇ ਝੱਟ ਦੇਣੀ ਝੱਟ ਦੇਣੀ ਚੱਲ ਜਾਂਦੇ ਹੁੰਦੇ ਸੀਗੇ। ਅਸੀਂ ਜਦੋਂ ਸਕੂਲੇ ਮਾਂ ਪਿਓ ਨੇ ਝੱਟ ਜਾ ਕੇ ਸ਼ਰਾਰਤ ਸ਼ਿਕਾਇਤ ਕਰ ਦੇਣੀ। ਫਿਰ ਅੱਗੇ ਸਾਡੇ ਬਾਰੇ ਪਤਾ ਕੀ ਕਰਦੇ ਹੁੰਦੇ ਸੀਗੇ, ਤੁਹਾਨੂੰ ਤਾਂ ਹੁਣ ਫੋਨਾਂ 'ਤੇ ਕੰਮ ਆ ਜਾਂਦਾ ਹੈ ਵੀ ਫੋਨ ਤੋਂ ਦੇਖ ਕੇ ਕੰਮ ਕਰ ਲਓ ਜਾਂ ਉੱਦਾਂ ਦੱਸ ਦਿੰਦੇ ਆਹ ਕੰਮ ਕਰ ਲਓ।
ਹੂੰ ਹੂੰ।
ਸਾਡੇ ਵਾਰੀ ਨਹੀਂ ਸੀ ਇੱਦਾਂ ਹੁੰਦਾ ਹੁੰਦਾ। ਸਾਡੇ ਵਾਰੀ ਪਤਾ ਕੀ ਹੁੰਦਾ ਹੁੰਦਾ ਸੀ, ਮੈਡਮ ਦੇ ਕੋਲ ਗਾਈਡ ਹੁੰਦੀ ਸੀਗੀ, ਇੱਕ ਗਾਈਡ ਹੁੰਦੀ ਸੀ ਮੈਡਮ ਦੇ ਕੋਲ। ਮੈਡਮ ਨੇ ਜਿਹੜਾ ਬੱਚੇ ਜਾਣੀ ਵਾਰੀ ਵਾਰੀ ਸਾਰੇ ਬੱਚਿਆਂ ਨੂੰ ਖੜ੍ਹੇ ਕਰਨਾ, ਤਾਂ ਵੀ ਤੁਸੀਂ ਪੜ੍ਹੋ, ਜਾਣੀ ਪਹਿਲੋਂ ਲੈਸਨ ਪੜ੍ਹਨਾ ਬੱਚਿਆਂ ਨੇ, ਫਿਰ ਉਹਦੇ ਵਿੱਚੋਂ ਜਿਹੜੇ ਉਹਦੇ ਕੁਐਸਚਨ ਆਨਸਰ ਹੋਣੇ, ਉਹ ਫਿਰ ਮੈਡਮ ਨੇ ਬੱਚੇ ਨੂੰ ਖੜ੍ਹਾ ਕਰ ਦੇਣਾ, ਜਿਹੜੀ ਵਧੀਆ ਉਹਦੀ ਆਵਾਜ਼ ਵਧੀਆ ਆ, ਸੋਹਣਾ ਪੜ੍ਹਦਾ ਹੈ ਜਿਹੜਾ, ਉਹ ਇੱਕ ਸੈਂਟੈਂਸ ਨੂੰ ਤਿੰਨ ਵਾਰੀ ਬੋਲਦਾ ਹੁੰਦਾ ਸੀ ਬੱਚਾ। ਕੀ ਕਰਦਾ ਹੁੰਦਾ ਸੀ?
ਹੂੰ।
ਇੱਕ ਸੈਂਟੈਂਸ ਨੂੰ ਤਿੰਨ ਵਾਰੀ ਬੋਲਦਾ ਹੁੰਦਾ ਸੀ।
ਤਿੰਨ ਵਾਰੀ।
ਫਿਰ ਉਹ ਅਸੀਂ ਕੱਚੀਆਂ ਕਾਪੀਆਂ 'ਤੇ ਪਹਿਲੋਂ ਲਿਖਣਾ, ਕੱਚੀਆਂ ਕਾਪੀਆਂ 'ਤੇ ਲਿਖਣਾ, ਫਿਰ ਕੱਚੀਆਂ ਕਾਪੀਆਂ ਤੋਂ ਘਰ ਜਾ ਕੇ ਫਿਰ ਅਸੀਂ ਪੱਕੀਆਂ ਕਾਪੀਆਂ 'ਤੇ ਲਿਖਣਾ।
ਹੂੰ ਹੂੰ।
ਮੰਨ ਲਓ ਜਿੱਦਾਂ ਆਪਣੀ ਇੱਕ ਲਾਈਨ ਹੋ ਗਈ ਵੀ ਇੱਕ ਲਾਈਨ ਵਾ, ਹਾਂ, ਤਾਂ ਉਹਨੂੰ ਇੱਕ ਲਾਈਨ ਨੂੰ ਜਿੱਦਾਂ ਮੰਨ ਲਓ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਜ਼ਿਲ੍ਹਾ ਸ਼ੇਖੂਪੁਰਾ ਵਿੱਚ ਹੋਇਆ। ਮੰਨ ਲਾ ਇੱਕ ਲਾਈਨ ਆ ਨਾ, ਉਹ ਲਾਈਨ ਕਿੱਦਾਂ ਬੋਲਣੀ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਜ਼ਿਲ੍ਹਾ ਸ਼ੇਖੂਪੁਰਾ ਵਿੱਚ ਹੋਇਆ। ਉਹ ਤਿੰਨ ਵਾਰੀ ਇਹ ਲਾਈਨ ਬੋਲਣੀ ਤਾਂ ਕਿ ਸਾਰੇ ਬੱਚੇ ਲਿਖ ਲੈਣ।
ਹੂੰ।
ਠੀਕ ਹੈ ਨਾ? ਉਹ ਜਦੋਂ ਤਿੰਨ ਵਾਰੀ ਤਾਂ ਬੋਲਣੀ ਅਤੇ ਚੌਥਾ ਜਿਹੜਾ ਹੁੰਦਾ ਆਪਾਂ ਲਿਖਣਾ, ਠੀਕ ਆ, ਕੱਚੀ ਕਾਪੀ 'ਤੇ। ਚਾਰ ਵਾਰੀ ਹੋ ਗਿਆ।
ਹੂੰ।
ਪੰਜਵੀਂ ਵਾਰੀ ਆਪਾਂ ਪੱਕੀ ਕਾਪੀ 'ਤੇ ਲਿਖ ਕੇ ਲਿਆਉਣਾ ਘਰੋਂ, ਤਾਂ ਆਟੋਮੈਟਿਕਲੀ ਪੜ੍ਹਾਈ ਤਾਂ ਸਾਨੂੰ ਚੇਤੇ ਹੋ ਜਾਂਦੀ ਹੁੰਦੀ ਸੀ, ਹੈ ਨਾ? ਇੰਨਾ ਵਧੀਆ ਤਰੀਕਾ ਹੁੰਦਾ ਸੀਗਾ, ਟੀਚਰ ਉਦੋਂ ਇੰਨੇ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਹੁੰਦੇ ਸੀ। ਤਦੇ ਕਹਿੰਦੇ ਵੀ ਜਿਹੜੀਆਂ ਪਿਛਲੀਆਂ ਪੜ੍ਹਾਈਆਂ ਆ ਨਾ, ਪਿਛਲੀਆਂ ਦਸ ਪੜ੍ਹੀਆਂ ਆ, ਹੁਣ ਦੀ ਐਮ ਏ ਨੂੰ ਮਾਤ ਦਿੰਦੀਆਂ। ਹਾਂ, ਇੰਨੇ ਇੰਨੇ ਟੀਚਰ ਇਮਾਨਦਾਰ ਹੁੰਦੇ ਸੀ ਉਦੋਂ। ਟੀਚਰ ਸੋਹਣੀਆਂ ਸੋਹਣੀਆਂ ਗੱਲਾਂ ਦੱਸਦੇ ਹੁੰਦੇ ਸੀ, ਬੜੀ ਇਮਾਨਦਾਰੀ ਨਾਲ ਪੜ੍ਹਾਉਂਦੇ ਹੁੰਦੇ ਸੀਗੇ। ਹੁਣ ਤਾਂ ਬੱਚਿਆਂ ਨੂੰ ਜੇ ਮੈਡਮ ਸਾਨੂੰ ਝਿੜਕਦੇ ਵੀ ਹੁੰਦੇ ਸੀ, ਸਾਨੂੰ ਪਿਆਰ ਵੀ ਕਰਦੇ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਝਿੜਕਣ ਦਾ ਸਮਾਂ ਹੀ ਹੈ ਨਹੀਂ ਬੱਚਿਆਂ ਨੂੰ। ਬੱਚੇ ਬੋਲਦੇ ਹੀ ਬਹੁਤ ਆ ਟੀਚਰਾਂ ਮੂਹਰੇ, ਜਾਂ ਵੱਧ ਤੋਂ ਵੱਧ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਆਪਣੀਆਂ ਫੀਸਾਂ ਦਾ ਲਾਲਚ ਹੁੰਦਾ ਆ। ਜਿਹੜੀ ਪ੍ਰਾਈਵੇਟ ਵਾਲੀ ਪ੍ਰਿੰਸੀਪਲ ਹੁੰਦੀ ਆ, ਉਹ ਟੀਚਰਾਂ ਨੂੰ ਜੇ ਕੋਈ ਟੀਚਰ ਮਾੜਾ ਜਿਹਾ ਬੱਚੇ ਨੂੰ ਦਬਕ ਦਿੰਦੇ ਆ, ਛੇ ਦਿਨ ਹੀ ਟੀਚਰ 'ਤੇ ਪ੍ਰੈਸ਼ਰ ਪਾਉਂਦੇ, ਹਾਂ ਇਹਨੂੰ ਦਬਕਣਾ ਨਹੀਂ ਹੈਗਾ, ਟੀਚਰ ਨੂੰ ਕਹਿ ਦਿੰਦੇ ਆ ਦਬਕਣਾ ਨਹੀਂ। ਕਈ ਟੀਚਰ ਤਾਂ ਚਲੋ ਸਮਝਦਾਰ ਹੁੰਦੇ ਆ ਵੀ ਚਲੋ ਹੈਂਡਲ ਕਰ ਲੈਂਦੇ ਆ, ਟਰੀਟ ਕਰ ਲੈਂਦੇ ਆ ਜਿੱਦਾਂ ਪੇਰੈਂਟਸ ਦੇ ਘਰ ਦੇ ਕਹਿੰਦੇ ਆ। ਕਈ ਟੀਚਰ ਜਿਹੜੇ ਹੁੰਦੇ ਆ ਨਾ, ਮੈਂ ਦੇਖਿਆ ਆ, ਉਹ ਵੀ ਬੱਚਿਆਂ ਨਾਲ ਈਰਖਾ ਵੀ ਕਰਨ ਲੱਗ ਪੈਂਦੇ ਆ, ਉਹ ਵੀ ਬੱਚੇ ਨੂੰ ਪੜ੍ਹਾਉਂਦੇ ਨਹੀਂ ਹੈਗੇ, ਠੀਕ ਹੈ ਨਾ? ਅਤੇ ਸਾਡੇ ਵਾਰੀ ਇਹ ਨਹੀਂ ਸੀ ਹੁੰਦਾ। ਸਾਡੇ ਵਾਰੀ ਬੜਾ ਸਾਫ਼ ਸੁਥਰਾ ਮਾਹੌਲ ਹੁੰਦਾ ਸੀ, ਬੜੀ ਇਮਾਨਦਾਰੀ ਹੁੰਦੀ ਸੀਗੀ, ਭੋਲਾਪਣ ਪੇ ਮਾਪਿਆਂ 'ਚ ਭੋਲਾਪਨ ਹੁੰਦਾ ਸੀਗਾ ਅਤੇ ਬੱਚਿਆਂ ਦੇ ਵਿੱਚ ਡਰ ਹੁੰਦਾ ਸੀਗਾ ਅਤੇ ਟੀਚਰਾਂ 'ਚ ਇਮਾਨਦਾਰੀ ਹੁੰਦੀ ਸੀ। ਇੱਦਾਂ ਦਾ ਸਮਾਂ ਸੀ ਸਾਡਾ।
ਹਾਂ, ਹੋਰ ਦੱਸ, ਹੋਰ ਕੀ ਪੁੱਛਣਾ ਚਾਹੁੰਦੀ?
ਨਹੀਂ ਨਹੀਂ, ਹੋਰ ਨਹੀਂ ਪੁੱਛਣਾ। ਰਾਤ ਕਾਫੀ ਹੋ ਗਈ।
ਇਹ ਮੇਰੀਆਂ ਅਬਲ ਟੱਬਲੀਆਂ ਜਿਹੀਆਂ ਗੱਲਾਂ ਜਿਹੜੀਆਂ ਮੈਂ ਸਕੂਲ ਦੀਆਂ ਤੂੰ ਮੇਰੇ ਤੋਂ ਪੁੱਛੀਆਂ, ਮੈਂ ਦੱਸਦੀ।
ਨਾ ਨਾ, ਰਾਤ ਹੋ ਗਈ, ਹੁਣ ਸੌਣਾ ਵੀ ਆ।
ਹਾਂ, ਠੀਕ ਹੈ, ਠੀਕ ਹੈ।
ਆ ਦੇਖੋ, ਅਰਮਾਨ ਹਾਲੇ ਵੀ ਪਿਆ ਆ, ਦਿਖਾ ਦੇ ਮੂੰਹ। ਆ ਦੇਖੋ ਡਰਾਮੇ ਕਰਦਾ।
ਹਮ,
ਸੋ ਗਾਇਜ਼, ਜੇ ਤੁਹਾਨੂੰ ਸਾਡੀਆਂ ਗੱਲ ਵੀਡੀਓਜ਼ ਵਧੀਆ ਲੱਗਦੀਆਂ, ਸਾਡੀ ਵੀਡੀਓਜ਼ ਨੂੰ ਵੱਧ ਤੋਂ ਵੱਧ like, share, comment and subscribe ਕਰਿਆ ਕਰੋ।
ਆ ਜਾ ਉਰੇ ਆ। ਜ਼ਰੂਰ ਕਰਿਆ ਕਰੋ ਜੀ, please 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 please.
Please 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 subscribe ਵੀ ਕਰਿਆ ਕਰੋ, ਅੱਗੇ ਤੋਂ ਅੱਗੇ ਕਰਦਿਆ ਕਰੋ।
ਸਾਡੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰੋ ਜੀ। ਹਾਂ, ਅਸੀਂ ਜੱਕਦੇ ਵੀਡੀਓ ਨਹੀਂ ਪਾਉਂਦੇ ਤੇ ਫੜਾ ਮੇਰੇ ਨੂੰ ਕਰ ਵੀ ਪਤਾ ਨਹੀਂ ਤੁਸੀਂ ਕਿੱਦਾਂ ਦਾ ਰਿਐਕਟ ਕਰੋਗੇ ਸਾਡੇ ਲਈ ਨਾ, ਫੀਲ ਕਰੋਗੇ ਜਾਂ ਕਿੱਦਾਂ ਦਾ ਸੋਚੋਗੇ। ਅਸੀਂ ਇੱਦਾਂ ਦੀਆਂ ਜਾਣੀ ਜੋ ਵੀ ਹੈਗਾ ਅਸੀਂ ਇੱਦਾਂ ਹੀ ਬੋਲ ਕੇ ਵੀਡੀਓ ਪਾਇਆ ਕਰਾਂਗੇ ਜੀ। ਸਾਨੂੰ ਇੰਨਾ ਹੈ ਨਹੀਂ ਗਾ ਹਾਲੇ ਕੀ ਤੁਹਾਡਾ ਰਿਐਕਸ਼ਨ ਹੁੰਦਾ ਹੈ ਸਾਡੀ ਇਸ ਵੀਡੀਓ 'ਤੇ। ਤਾਂ ਤੁਸੀਂ ਸਾਡੀਆਂ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਜੀ, ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਨੂੰ ਤੁਹਾਡੀ ਲੋੜ ਹੈ ਜੀ, ਬਹੁਤ ਬਹੁਤ ਜ਼ਿਆਦਾ ਲੋੜ ਹੈ ਜੀ। ਧੰਨਵਾਦ ਜੀ।
So guys, bye bye, good night.